ਸਤਿ ਸ੍ਰੀ ਅਕਾਲ ਦੋਸਤੋ, Goniana Cycling Club ਦੇ ਸਾਰੇ ਮੈਂਬਰਾਂ ਨੂੰ ਸੱਜਰੀ ਸਵੇਰ ਮੁਬਾਰਕ। ਤੇ ਲੋਕੇਸ਼ਨ ਤੁਸੀਂ ਗੈਸ ਕਰ ਲਓ ਅੱਜ ਅਸੀਂ ਕਿੱਥੇ ਖੜ੍ਹੇ ਹਾਂ।
Pausing ride.
ਕੱਲ੍ਹ ਅਸੀਂ ਪੁਲ 'ਤੇ ਖੜ੍ਹੇ ਸੀ, ਸ਼ਾਇਦ ਅੱਜ ਪੁਲ ਦੇ ਥੱਲੇ ਖੜ੍ਹੇ ਹਾਂ। ਤੇ ਵੈਸੇ ਇਹ ਲੋਕੇਸ਼ਨ ਵੀ ਕਿਸੇ ਜੰਗਲ ਨਾਲੋਂ ਘੱਟ ਨਹੀਂ, ਸਭ ਤੋਂ ਹੀਰਾ ਲੋਕੇਸ਼ਨ ਹੈ ਆਪਣੇ ਏਰੀਏ ਦੀ। ਦੇਖੋ ਕਿੰਨੀ ਸਿਰਾ ਲੋਕੇਸ਼ਨ ਹੈ। ਤੇ ਚਲੋ ਮੁੱਦੇ 'ਤੇ ਆਉਂਦੇ ਹਾਂ। ਅੱਜ ਦੀ ਵੀਡੀਓ ਬਣਾਉਣ ਦਾ ਜਿਹੜਾ ਮੇਨ ਮਕਸਦ ਹੈ ਉਹ ਹੈ ਕੱਲ੍ਹ ਦਾ ਇਵੈਂਟ। ਕੱਲ੍ਹ ਦਾ ਇਵੈਂਟ ਬਾਕਮਾਲ ਸੀਗਾ ਤੇ ਜਿਨ੍ਹਾਂ ਭਰਾਵਾਂ ਸਦਕਾ ਇਸ ਇਵੈਂਟ ਨਾਲ ਮੈਂ ਜੁੜਿਆ ਜਾਂ ਇਹ ਇਵੈਂਟ, ਇਹ ਪ੍ਰੋਗਰਾਮ ਦੇਖਣ ਦਾ ਮੈਨੂੰ ਮੌਕਾ ਮਿਲਿਆ, ਉਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ।
Resuming ride.
ਸਭ ਤੋਂ ਪਹਿਲਾਂ ਬਾਈ ਰਵਿੰਦਰ ਰਵੀ ਦਾ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀ ਤਿੰਨ ਕੁ ਬੰਦੇ ਕਹਿੰਦੇ ਹੁੰਦੇ ਆ ਵੀ ਇਸ ਕਲੱਬ ਨੂੰ ਜਿਨ੍ਹਾਂ ਨੇ ਚਲਾਇਆ, ਦੂਜਾ ਬਾਈ ਸੁਰਿੰਦਰ ਨੰਦ ਤੇ ਤੀਜਾ ਸ਼ਾਇਦ ਰਘਵੀਰ ਸਿੰਘ ਹੈ।
Pausing ride.
ਤੇ ਬਾਕੀ ਸਾਰਿਆਂ ਦਾ ਹੀ ਜਿਨ੍ਹਾਂ ਕਰਕੇ ਕੱਲ੍ਹ ਦਾ ਪ੍ਰੋਗਰਾਮ ਵੇਖਣ ਨੂੰ ਮਿਲਿਆ, ਬੜੇ ਚੰਗੇ ਚੰਗੀਆਂ ਸ਼ਖਸੀਅਤਾਂ ਨੂੰ ਮਿਲਣ ਦਾ ਮੌਕਾ ਮਿਲਿਆ, ਊਰਜਾ ਦਾ ਸੰਚਾਰ ਹੋਇਆ।
Resuming ride.
ਇਹੋ ਜਿਹੇ ਦਿਨ ਜਿਹੜੇ ਹੁੰਦੇ ਆ ਉਹ ਜ਼ਿੰਦਗੀ ਬਦਲਣ ਵਾਲੇ ਹੁੰਦੇ ਆ। ਤੇ ਮੈਂ ਕੱਲ੍ਹ ਸਾਰੇ ਦਿਹਾੜੀ ਬਹੁਤ ਕੁਛ ਸੋਚਿਆ, ਬਹੁਤ ਕੁਛ ਚੱਲਿਆ ਅੰਦਰ। ਤੇ ਸਿੰਘ ਰਾਈਡਰਸ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ। ਵੈਸੇ ਮੈਂ ਕੱਲ੍ਹ ਮੈਸੇਜ ਵੀ ਕਰਿਆ ਸੀ। ਤੇ ਅੱਜ ਦਾਸ ਆਇਆ ਇਕੱਲਾ ਹੀ, ਕੋਈ ਨਹੀਂ ਆਇਆ ਨਾਲ।
Pausing ride.
ਚਲੋ ਕੋਈ ਗੱਲ ਨਹੀਂ, ਕਿਸੇ ਨੂੰ ਕੋਈ ਲਾਹਨਤ ਨਹੀਂ, ਕਿਸੇ ਨੂੰ ਕੋਈ ਗਾਲਾਂ ਨਹੀਂ। ਸਾਰਿਆਂ ਦਾ ਧੰਨਵਾਦ, ਸਾਰੇ ਚੜ੍ਹਦੀ ਕਲਾ 'ਚ ਰਹੋ, ਆਇਆ ਕਰੋ, ਰੋਜ਼ ਆਇਆ ਕਰੋ।
Resuming ride.
ਤੇ ਬਾਕੀ ਬਾਈ ਜੀ ਜਿਉਂਦੇ ਵਸਦੇ ਰਹੋ। ਗੁੱਡ ਮਾਰਨਿੰਗ, ਇੱਕ ਵਾਰੀ ਫਿਰ ਵੇਖ ਲਓ ਵਿਊ। ਆ 6:30 ਵਜੇ ਮੈਂ ਵਾਪਸ ਆ ਗਿਆ ਉੱਥੋਂ, ਇਕੱਲਾ ਹੋਣ ਕਰਕੇ ਜੋਗਰ ਪਾਰਕ ਵੀ ਮੈਂ ਟਾਈਮ ਨਾਲ ਪਹੁੰਚ ਗਿਆ, ਐਕਸਰਸਾਈਜ਼ ਵੀ ਵਧੀਆ ਲਾ ਲਈ। ਤੇ ਉੱਥੋਂ ਮੈਂ ਵਾਪਸੀ ਦੇ ਚਾਲੇ ਪਾ ਲਏ ਸੀ 6:05 ਤੇ। ਤੇ ਹੁਣ ਤਕਰੀਬਨ ਸਮਾਂ ਹੋਇਆ 6:25 ਮਿੰਟ ਦਾ ਤੇ ਭੋਖੜੇ ਵਾਲੇ ਸੂਏ 'ਤੇ ਖੜ੍ਹਾ ਮੈਂ। ਸੋ ਵਨਸ ਅਗੇਨ ਧੰਨਵਾਦ ਦੋਸਤੋ।